ਕੇਬੀਸੀ ਜੋ ਜਾਣ ਨੂੰ ਲੈ ਕੇ ਹੋਏ ਵਿਵਾਦ ਤੋਂ ਬਾਅਦ ਅਤੇ ਅਮਿਤਾਬ ਬਚਨ ਦੇ ਪੈਰੀ ਹੱਥ ਲਾਉਣ ਦੀ ਗੱਲ ਤੋਂ ਬਾਅਦ ਦਲਜੀਤ ਦੂਸਾਂਝ ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ ਤੁਹਾਨੂੰ ਦੱਸਦੀ ਕਿ ਇਸ ਮਾਮਲੇ ਨੂੰ ਲੈ ਕੇ ਦਲਜੀਤ ਦੂਸਾਂਝ ਨੂੰ ਧਮਕੀ ਵੀ ਦਿੱਤੀ ਗਈ ਸੀ ਅਤਵਾਦੀ ਪੰਨੂ ਦੇ ਵੱਲੋਂ ਧਮਕੀ ਦਿੱਤੀ ਗਈ ਸੀ ਕਿ ਦਲਜੀਤ ਦੇ ਵੱਲੋਂ ਅਮਿਤ ਆਪ ਬੱਜਨ ਦੇ ਜੋ ਪੈਰੀ ਹੱਥ ਲਗਾਇਆ ਗਿਆ ਹੈ ਤੇ ਸਿੱਖਾਂ ਨੂੰ ਲੈ ਕੇ ਕਿਹਾ ਗਿਆ ਸੀ ਕਿ ਇਹ ਗੱਲ ਉਹਨਾਂ ਦੀ ਬਿਲਕੁਲ ਗਲਤ ਹੈ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ ਪਰ ਉਹ ਹੁਣ ਇਸ ਮਾਮਲੇ ਦੇ ਵਿੱਚ ਦਲਜੀਤ ਦੂਸਾਂਝ ਦਾ ਪਹਿਲਾ ਬਿਆਨ ਸਾਹਮਣੇ ਆ ਚੁੱਕਾ ਹੈ ਉਹਨਾਂ ਕਿਹਾ ਕਿ ਮੈਂ ਕੇਬੀਸੀ ਦੇ ਵਿੱਚ ਆਪਣੇ ਕਿਸੇ ਗਾਣੇ ਦੀ ਪ੍ਰੋਮੋਸ਼ਨ ਕਰਨ ਲਈ ਨਹੀਂ ਗਿਆ ਸੀ ਅਤੇ ਨਾ ਹੀ ਆਪਣੀ ਕਿਸੇ ਫਿਲਮ ਦੇ ਪ੍ਰਮੋਸ਼ਨ ਲਈ ਗਿਆ ਸੀ ਮੈਂ ਪੰਜਾਬ ਦੇ ਲਈ ਗਿਆ ਸੀ ਔਰ ਪੰਜਾਬ ਦੇ ਵਿੱਚ ਜੋ ਹੜਾਏ ਸੀ ਉਹਨਾਂ ਦੀ ਗੱਲ ਰੱਖਣੇ ਗਿਆ ਸੀ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਗੱਲ ਨੈਸ਼ਨਲ ਪੱਧਰ ਤੇ ਹੋਵੇ ਇਸ ਲਈ ਮੈਂ ਕੇਬੀਸੀ ਦੇ ਵਿੱਚ ਗਿਆ ਸੀ ਔਰ ਇਹ ਪੋਸਟ ਪਾ ਕੇ ਦਲਜੀਤ ਦੁਸਾਂਝ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਦੱਸਦੀ ਹੈ ਕਿ ਇਸ ਮਾਮਲੇ ਨੂੰ ਲੈ ਕੇ ਬੀਤੇ ਕਾਫੀ ਦਿਨਾਂ ਤੋਂ ਵਿਵਾਦ ਹੋ ਰਿਹਾ ਹੈ ਔਰ ਜਦੋਂ ਪ੍ਰੋਮੋ ਆਉਂਦਾ ਹੈ ਕੇਬੀਸੀ ਦਾ ਤਾਂ ਉਸ ਤੋਂ ਬਾਅਦ ਇਹ ਵਿਵਾਦ ਸ਼ੁਰੂ ਹੋ ਜਾਂਦਾ ਹੈ ਦਲਜੀਤ ਦੁਸਾਂਝ ਗਾਣਾ ਗਾਉਂਦੇ ਹੋਏ ਕੇਬੀਸੀ ਦੇ ਵਿੱਚ ਐਂਟਰੀ ਲਾਉਂਦੇ ਨੇ ਜਿਸ ਦੇ ਵਿੱਚ ਕਹਿੰਦੇ ਨੇ ਕਿ ਮੈਂ ਹੂੰ ਪੰਜਾਬ ਔਰ ਉਸ ਤੋਂ ਬਾਅਦ ਪੰਜਾਬ ਦੇ ਪੁੱਤਰ ਦਾ ਸਵਾਗਤ ਕਰਦੇ ਹੋਏ ਅਮਿਤਾਬ ਬਚਨ ਨਜ਼ਰ ਆਉਂਦੇ ਨੇ ਜਿਸ ਤੋਂ ਬਾਅਦ ਦਲਜੀਤ ਦੂਸਾਂਝ ਦੇ ਵੱਲੋਂ ਪੈਰੀ ਹੱਥ ਲਾਇਆ ਜਾਂਦਾ ਔਰ ਇਸੇ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਜਾਂਦਾ ਹੈ ਜਦੋਂ ਪ੍ਰੋਮੋ ਰਿਲੀਜ਼ ਹੁੰਦਾ ਹੈ ਤਾਂ ਉਸ ਤੋਂ ਬਾਅਦ ਵਿਵਾਦ ਹੋ ਜਾਂਦਾ ਹੈ ਕਿ ਆਖਿਰ ਅਮਿਤਾਬ ਬਚਨ ਦੇ ਪੈਰੀ ਹੱਥ ਕਿਉਂ ਲਾਏ ਗਏ ਕਿਉਂਕਿ ਅਮਿਤਾਬ ਬਚਨ ਤੇ ਇਲਜ਼ਾਮ ਲੱਗਦੇ ਰਹੇ ਨੇ ਕਿ 84 ਦੇ ਦੰਗਿਆਂ ਦੇ ਵਿੱਚ ਉਹਨਾਂ ਦੇ ਵੱਲੋਂ ਪੜਕਾਉ ਬਿਆਨਬਾਜ਼ੀ ਕੀਤੀ ਗਈ ਸੀ ਔਰ ਇਸੇ ਦੇ ਚੱਲਦੇ ਕਈ ਥਾਵਾਂ ਤੇ ਦੰਗੇ ਭੜਕੇ ਸੀ ਤਾਂ ਇਸ ਨੂੰ ਲੈ ਕੇ ਸਿੱਖਾਂ ਦੇ ਵਿੱਚ ਹਮੇਸ਼ਾ ਤੋਂ ਰੋ ਰਹਿਦਾ ਹੈ ਔਰ ਇਸੇ ਨੂੰ ਲੈ ਕੇ ਜਦੋਂ ਦਲਜੀਤ ਦੁਸਾਂਝ ਦੇ ਵੱਲੋਂ ਪੈਰੀ ਹੱਥ ਲਾਈ ਜਾਂਦੇ ਨੇ ਤਾਂ ਵਿਵਾਦ ਸ਼ੁਰੂ ਹੋ ਜਾਂਦਾ ਹੈ ਉੱਥੇ ਦੂਸਰੇ ਪਾਸੇ ਆਤਵਾਦੀ ਪੰਨੂ ਦੇ ਵੱਲੋਂ ਇਸ ਨੂੰ ਲੈ ਕੇ ਮੁੱਦਾ ਬਣਾਇਆ ਜਾਂਦਾ ਉਸ ਦੇ ਵੱਲੋਂ ਧਮਕੀ ਦਿੱਤੀ ਜਾਂਦੀ ਹੈ ਦਲਜੀਤ ਦੁਸਾਂਝ ਨੂੰ ਔਰ ਜਦੋਂ ਇਹ ਧਮਕੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਉਸ ਤੋਂ ਬਾਅਦ ਇਹ ਪਹਿਲਾ ਬਿਆਨ ਦਲਜੀਤ ਦੁਸਾਂਝ ਦਾ ਸਾਹਮਣੇ ਆਇਆ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਆ ਗਿਆ ਹੈ ਕਿ ਉਹ ਪੰਜਾਬ ਲਈ ਕੇਬੀਸੀ ਦੇ ਵਿੱਚ ਗਏ ਸੀ ਪੰਜਾਬ ਦੀ ਗੱਲ ਰੱਖਣ ਲਈ ਗਏ ਸੀ ਪੰਜਾਬ ਦੇ ਵਿੱਚ ਜੋ ਹੜ੍ਹ ਆਇਆ ਸੀ ਤਾਂ ਉਸ ਨੂੰ ਲੈ ਕੇ ਗਏ ਸੀ ਇੱਕ ਵੀਡੀਓ ਵੀ ਪੋਸਟ ਕੀਤੀ ਜਾਂਦੀ ਹੈ ਦਿਲਜੀਤ ਤੁਸਾਂਜ ਦੇ ਵੱਲੋਂ ਜਿਸ ਦੇ ਵਿੱਚ ਇੱਕ ਵਿਅਕਤੀ ਉਹਨਾਂ ਨੂੰ ਗਾਣਾ ਗਾਉਣ ਲਈ ਕਹਿੰਦਾ ਹੈ ਦਿਲਜੀਤ ਤੁਸਾਂਜ ਅੱਗੇ ਜਵਾਬ ਦਿੰਦਾ ਹੈ ਕਿ ਅੱਜ ਪੰਜਾਬ ਲਈ ਆਇਆ ਹਾਂ ਤਾਂ ਪੰਜਾਬ ਲਈ ਤੁਸੀਂ ਮੈਨੂੰ ਜੋ ਵੀ ਕੁਝ ਕਰਨ ਨੂੰ ਕਹੋਗੇ ਅੱਜ ਮੈਂ ਇੱਥੇ ਕਰਕੇ ਜਾਵਾਂਗਾ ਤਾਂ ਪੰਜਾਬ ਦੀ ਜੋ ਹੜ੍ਹ ਆਈ ਸੀ ਪੰਜਾਬ ਦੇ ਵਿੱਚ ਤਾਂ ਉਸ ਨੂੰ ਲੈ ਕੇ ਦਿਲਜੀਤ ਤੁਸਾਂਜ ਅੰਜ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਵੀ ਲਈ ਗਈ ਸੀ ਪੰਜਾਬ ਦੇ 10 ਪਿੰਡਾਂ ਨੂੰ ਗੋਦ ਲਿਆ ਗਿਆ ਸੀ ਔਰ ਇਹ ਵੀ ਕਿਹਾ ਗਿਆ ਸੀ ਕਿ ਪੰਜਾਬ ਦੀ ਗੱਲ ਮੈਨੂੰ ਜਿਹੜੇ ਵੀ ਪੱਧਰ ਦੇ ਉੱਤੇ ਕਰਨੀ ਪਵੇ ਤਾਂ ਮੈਂ ਉਹ ਜ਼ਰੂਰ ਕਰਾਂਗਾ ਪੰਜਾਬ ਦੀ ਗੱਲ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਵਾਂਗਾ ਔਰ ਪੰਜਾਬ ਨੂੰ ਹੜਾ ਦੀ ਇਸ ਮਾਰਚੋਂ ਕੱਢਣ ਲਈ ਮੈਨੂੰ ਜੋ ਕੁਝ ਕਰਨਾ ਪਿਆ ਮੈਂ ਉਹ ਆਪਣੇ ਪੱਧਰ ਦੇ ਉੱਤੇ ਜ਼ਰੂਰ ਕਰਾਂਗਾ ਤਾਂ ਕੇਬੀਸੀ ਦਾ ਇਹ 에ਪੀਸੋਡ 31 ਯਾਨੀ ਕਿ ਅੱਜ ਰਿਲੀਜ਼ ਹੋਣ ਜਾ ਰਿਹਾ ਹੈ ਅੱਜ ਕੇਬੀਸੀ ਦਾ ਉਹ 에ਪੀਸੋਡ ਜਿਸ ਦੇ ਵਿੱਚ ਦਿਲਜੀਤ ਕਾਂਜ ਕੇਬੀਸੀ ਦੇ ਵਿੱਚ ਜਾਂਦੇ ਹੋਏ ਨਜ਼ਰ ਆ ਰਹੇ ਨੇ ਤਾਂ ਉਹ ਜਾਰੀ ਹੋਵੇਗਾ ਤੇ ਦੱਸ ਦਈਏ ਕਿ ਇਸ ਸ਼ੋਅ ਦੇ ਵਿੱਚ ਜਿੰਨੀ ਵੀ ਰਕਮ ਜਿੱਤੀ ਗਈ ਹੈ ਉਹ ਦਿਲਜੀਤ ਦੁਸਾਂਝ ਦੇ ਵੱਲੋਂ ਪੰਜਾਬ ਦੇ ਹੜ੍ਹਾਂ ਲਈ ਡੋਨੇਟ ਕੀਤੀ ਗਈ ਹੈ ਔਰ ਦੂਸਰੇ ਪਾਸੇ ਪੰਜਾਬ ਦੇ ਲੋਕ ਇਸ ਜੋ ਕੇਬੀਸੀ ਦਾ ਐਪੀਸੋਡ ਹੈ ਤਾਂ ਇਸ ਦੇ ਵਿੱਚ ਉਹ ਨਜ਼ਰ ਆਉਣਗੇ ਉਹਨਾਂ ਦੇ ਵੱਲੋਂ ਵੀ ਸਵਾਲ ਜਵਾਬ ਕੀਤੇ ਜਾਂਦੇ ਨੇ ਆਪਣਾ ਦੁੱਖ ਦਾ ਬਿਆਨ ਵੀ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ ਤਾਂ ਪੂਰਾ ਜਿਹੜਾ ਇਹ ਐਪੀਸੋਡ ਆ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜੋ ਹੜ੍ਹ ਆਈ ਸੀ ਤਾਂ ਉਸ ਨੂੰ ਡੈਡੀਕੇਟਡ ਐਪੀਸੋਡ ਹੈ ਇਸ ਐਪੀਸੋਡ ਦੇ ਵਿੱਚ ਦਿਲਜੀਤ ਦੁਸਾਂਝ ਦੇ ਵੱਲੋਂ ਜਿੰਨੀ ਵੀ ਰਕਮ ਜਿੱਤੀ ਜਾਂਦੀ ਹੈ ਉਹ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਦਿੱਤੀ ਜਾਵੇਗੀ ਔਰ ਦੂਸਰੇ ਸਿੱਪ ਪੰਜਾਬ ਦੀ ਗੱਲ ਇੰਨੇ ਵੱਡੇ ਪੱਧਰ ਤੇ ਉੱਤੇ ਇੰਨੇ ਵੱਡੇ ਮੰਚ ਤੇ ਉੱਤੇ ਰੱਖੀ ਜਾਵੇਗੀ ਤਾਂ ਇਸ ਨੂੰ ਲੈ ਕੇ ਪਰ ਜਦੋਂ ਪ੍ਰੋਮੋ ਰਿਲੀਜ਼ ਹੁੰਦਾ ਜਿਸ ਦੇ ਵਿੱਚ ਅਮਿਤਾਬ ਬਚਨ ਦੇ ਪੈਰ ਛੁੰਦੇ ਹੋਏ ਨਜ਼ਰ ਆਉਂਦੇ ਨੇ ਪੈਰੀ ਹੱਥ ਲਾਉਂਦੇ ਹੋਏ ਨਜ਼ਰ ਆਉਂਦੇ ਨੇ ਤਾਂ ਅਤਵਾਦੀ ਪੰਨੂ ਦੇ ਵੱਲੋਂ ਧਮਕੀ ਦਿੱਤੀ ਜਾਂਦੀ ਹੈ ਕਈ ਜੋ ਪੱਤਰਕਾਰ ਨੇ ਉਹਨਾਂ ਨੂੰ ਕਾਲ ਕੀਤੀ ਜਾਂਦੀ ਹੈ ਤੇ ਉਸ ਦੇ ਵਿੱਚ ਇਹ ਧਮਕੀ ਦਿੱਤੀ ਜਾਂਦੀ ਹੈ ਅਮਿਤਾਬ ਬਚਨ ਦੀ ਜੋ ਭੂਮਿਕਾ ਸਿੱਖ ਦੰਗਿਆਂ ਦੇ ਵਿੱਚ ਕਹੀ ਜਾਂਦੀ ਹੈ ਤਾਂ ਉਸ ਨੂੰ ਲੈ ਕੇ ਇਹ ਧਮਕੀ ਦਿੱਤੀ ਗਈ ਹੈ ਔਰ ਕਿਹਾ ਕਿ ਦਲਜੀਤ ਦੂਸਾਂਝ ਨੂੰ ਇਹ ਜਿਆ ਨਹੀਂ ਕਰਨਾ ਚਾਹੀਦਾ ਸੀ ਜੋਰਾਂ ਨੇ ਕੀਤਾ ਹੈ ਬਿਲਕੁਲ ਗਲਤ ਕੀਤਾ ਹੈ ਤਾਂ ਧਮਕੀ ਦੇਣ ਤੋਂ ਬਾਅਦ ਦਲਜੀਤ ਦੂਸਾਂਝ ਦੇ ਵੱਲੋਂ ਇਹ ਬਿਆਨ ਪਹਿਲਾ ਬਿਆਨ ਨਿਕਲ ਕੇ ਸਾਹਮਣੇ ਆਇਆ ਜਿਸ ਦੇ ਵਿੱਚ ਉਹ ਪੰਜਾਬ ਦੀ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ ਦੱਸਦੇ ਕਿ ਅੱਜ ਕੱਲ ਆਸਟ੍ਰੇਲੀਆ ਦੇ ਵਿੱਚ ਔਰਾ ਜੋਨ ਦਾ ਟੂਰ ਹੈ ਉਹ ਕਰ ਰਹੇ ਨੇ ਦਰਜੀਤ ਦੁਸਾਂਝ ਔਰ 1 ਨਵੰਬਰ ਨੂੰ ਉਹਨਾਂ ਦਾ ਆਸਟ੍ਰੇਲੀਆ ਦੇ ਵਿੱਚ ਸ਼ੋਅ ਵੀ ਹੈ ਉਸ ਨੂੰ ਲੈ ਕੇ ਵੀ ਵਿਵਾਦ ਖੜਾ ਹੋ ਚੁੱਕਾ ਹੈ ਕਿਉਂਕਿ ਆਸਟ੍ਰੇਲੀਆ ਦੇ ਵਿੱਚ ਇਸ ਤੋਂ ਪਹਿਲਾਂ ਜਿਹੜਾ ਸ਼ੋਅ ਹੋਇਆ ਸੀ ਤਾਂ ਉਸ ਦੇ ਵਿੱਚ ਕਿਰਪਾਨ ਪਾ ਕੇ ਐਂਟਰੀ ਲੈਣ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਜਾਂਦਾ ਹੈ ਕਈ ਲੋਕਾਂ ਨੂੰ ਐਂਟਰੀ ਇਸ ਕਰਕੇ ਨਹੀਂ ਦਿੱਤੀ ਜਾਂਦੀ ਕਿਉਂਕਿ ਉਹਨਾਂ ਨੇ ਕਿਰਪਾਨ ਧਾਰਨ ਕੀਤੀ ਹੋਈ ਸੀ ਔਰ ਇਹ ਵਿਵਾਦ ਵੀ ਨਾਲ ਚੱਲਦਾ ਹੈ ਤੇ ਲਗਾਤਾਰ ਵਿਵਾਦਾਂ ਦੇ ਵਿੱਚ ਘਿਰੇ ਹੋਏ ਨਜ਼ਰ ਆ ਰਹੇ ਨੇ ਦਲਜੀਤ ਦੁਸਾਂਝ ਪਰ ਆਪਣੀ ਗੱਲ ਖੁੱਲ ਕੇ ਰੱਖਦੇ ਹੋਏ ਨਜ਼ਰ ਆ ਰਹੇ ਨੇ